ਜਿਸ ਦਿਨ ਦਾ ਪੰਚਾਇਤੀ ਚੋਣਾਂ ਦਾ ਐਲਾਨ ਹੋਇਆ, ਉਸ ਦਿਨ ਤੋਂ ਪਿੰਡਾਂ ਦੀ ਸਾਰੀ ਦੀ ਸਾਰੀ ਆਬੋ ਹਵਾ ਜਿਹੜੀ ਆ, ਉਹ ਬਿਲਕੁਲ ਬਦਲ ਚੁੱਕੀ ਹੈਗੀ ਆ ਤੇ ਹਰੇਕ ਥਾਂ ਦੇ ਉੱਤੇ ਕੁਝ ਕੁ ਬੰਦੇ ਇਕੱਤਰ ਹੋ ਕੇ ਟੋਲੀਆਂ ਬਣਾ ਕੇ ਆ ਜਿਹੜਾ ਆਪਦਾ ਆਪਦਾ ਮੈਂਬਰ ਸਰਪੰਚ ਬਣਾਉਣ ਦੀ ਆ ਜਿਹੜੀ ਉਹ ਵਿਉਂਤਬੰਦੀ ਆ ਕਰਦੇ ਹੋਏ ਸਾਨੂੰ ਦੇਖ ਰਹੇ ਹੈਗੇ ਆ। ਪਰ ਇਹਨਾਂ ਚੋਣਾਂ ਦੇ ਦੌਰਾਨ ਭਾਵੇਂ ਹਰ ਵਾਰ ਹੀ ਚੋਣਾਂ ਹੁੰਦੀਆਂ ਪੰਚਾਇਤੀ, ਪਰ ਬਹੁਤ ਸਾਰੀਆਂ ਗੱਲਾਂ ਜਿਨ੍ਹਾਂ ਦੇ ਵੱਲ ਸਾਡੇ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ, ਉਹਨਾਂ ਦੇ ਵੱਲ ਆ ਜਿਹੜਾ ਉਹ ਧਿਆਨ ਹੀ ਨਹੀਂ ਦਿੱਤਾ ਜਾਂਦਾ ਹੈਗਾ। ਇਸ ਵੀਡੀਓ ਦਾ ਮਕਸਦ ਇਹ ਰਹੂਗਾ ਕਿ ਕਿਹੜੀਆਂ ਗੱਲਾਂ ਦੇ ਵੱਲ ਆ ਜਿਹੜਾ ਵਿਸ਼ੇਸ਼ ਤੌਰ ਦੇ ਉੱਤੇ ਆ ਜਿਹੜਾ ਧਿਆਨ ਆ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ ਹੈਗਾ। ਵੱਡੇ ਪੱਧਰ ਦੇ ਉੱਤੇ ਆਪਾਂ ਦੇਖਦੇ ਹੈਗੇ ਆ ਕਿ ਜਿੱਦੇ ਤੋਂ ਚੋਣਾਂ ਦਾ ਐਲਾਨ ਹੋਇਆ ਹੈਗਾ, ਉਹਦੇ ਤੋਂ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਕੁਝ ਥਾਵਾਂ ਦੇ ਉੱਤੇ ਸਰਬਸਹਿਮਤੀਆਂ ਹੋ ਰਹੀਆਂ ਹੈਗੀਆਂ। ਪਰ ਤੁਹਾਨੂੰ ਦੱਸ ਦਈਏ ਕਿ ਉਸ ਸਰਬਸਹਿਮਤੀ ਦੇ ਵਿੱਚ ਆ ਜਿਹੜਾ ਸਾਰਿਆਂ ਦੀ ਸਹਿਮਤੀ ਕਦੇ ਵੀ ਨਹੀਂ ਹੁੰਦੀ ਗੀ। ਕੁਛ ਕੁ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਇਹੋ ਜਿਹੇ ਆ ਵੀ ਕੁਛ ਕੁ ਅਸਰ ਰਸੂਖ ਵਾਲੇ ਬੰਦੇ ਆ ਜਿਹੜੇ ਉਹੀ ਸਹਿਮਤੀ ਕਰਕੇ ਆ ਜਿਹੜਾ ਉਹ ਆਪਦਾ ਕੋਈ ਮੈਂਬਰ ਸਰਪੰਚ ਆ ਜਿਹੜੇ ਉਹ ਐਲਾਨ ਦਿੰਦੇ ਆ ਤੇ ਇਸ ਕਰਕੇ ਉਸ ਨੂੰ ਆ ਜਿਹੜਾ ਸਰਬਸੰਮਤੀ ਦਾ ਨਾਮ ਦੇ ਦਿੱਤਾ ਜਾਂਦਾ। ਮਤਲਬ ਇਸ ਤਰੀਕੇ ਦੇ ਨਾਲ ਵੀ ਇਹ ਜਿਹੜਾ ਜੋ ਪ੍ਰੋਸੈਸ ਲੋਕਤੰਤਰਿਕ ਹੋਣਾ ਚਾਹੀਦਾ, ਵੋਟ ਪਾ ਕੇ ਚੁਣਿਆ ਜਾਣਾ ਚਾਹੀਦਾ, ਉਹ ਇੱਥੇ ਆ ਜਿਹੜਾ ਲੋਕਤੰਤਰਿਕ ਢਾਂਚਾ ਜਿਹੜਾ ਉਸ ਨੂੰ ਆ ਜਿਹੜਾ ਇਹ ਸਰਬਸਹਿਮਤੀ ਆ ਜਿਹੜੀ ਉਹ ਖਤਮ ਕਰਦੀ ਆ। ਤੇ ਸਾਡੇ ਲੋਕਾਂ ਤੋਂ ਆ ਜਿਹੜੀ ਹਮੇਸ਼ਾ ਇਹ ਗੱਲ ਆ ਜਿਹੜੀ ਉਹ ਛੁਪਾ ਲਈ ਜਾਂਦੀ ਕਿ ਕੁਛ ਕੁ ਚੌਧਰੀਆਂ ਨੇ, ਕੁਛ ਕੁ ਥੋੜ੍ਹੇ ਆਗੂ ਬੰਦਿਆਂ ਨੇ ਆ ਜਿਹੜਾ ਆਪਣੇ ਪੱਧਰ ਦੇ ਉੱਤੇ ਆਪਦਾ ਬੰਦਾ ਜਿਹੜਾ ਉਹ ਸਰਬਸਹਿਮਤੀ ਦੇ ਨਾਲ ਆ ਜਿਹੜਾ ਉਹ ਬਣਾ ਲਿਆ ਜਾਂਦਾ ਹੈਗਾ। ਦੂਜੀ ਗੱਲ ਇਹ ਵੀ ਹੈਗੀ ਆ ਕਿ ਇਹਨਾਂ ਚੋਣਾਂ ਦੇ ਦੌਰਾਨ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਉਹ ਇਹ ਦੇਖਣ ਦੇ ਵਿੱਚ ਆਉਂਦਾ ਹੈਗਾ ਕਿ ਜ਼ਿਆਦਾਤਰ ਪਿੰਡ ਆ ਜਿਹੜੇ ਉਹ 70-70, 80-80 ਸਾਲਾਂ ਤੋਂ ਆ ਜਿਹੜੇ ਉਹ ਰਿਜ਼ਰਵ ਹੀ ਨਹੀਂ ਹੋਏਗੇ। ਮਤਲਬ ਉਹਨਾਂ ਪਿੰਡਾਂ ਦੇ ਵਿੱਚ ਇੱਕ ਵਾਰੀ ਵੀ ਆ ਜਿਹੜਾ ਐਸਸੀ ਭਾਈਚਾਰੇ ਦੇ ਵਿੱਚੋਂ ਇੱਕ ਵੀ ਬੰਦਾ ਜਿਹੜਾ ਉਹ ਸਰਪੰਚ ਨਹੀਂ ਬਣਿਆਗਾ ਤੇ ਨਾ ਹੀ ਆ ਜਿਹੜੀ ਮੈਂਬਰੀ ਵੱਡੇ ਪੱਧਰ ਦੇ ਉੱਤੇ ਰੋਕ ਲਈ ਜਾਂਦੀ ਆ ਅਕਸਰ ਤੇ ਜਨਰਲ ਦਾ ਜਿਹੜਾ ਹਲਕਾ ਕਰਵਾ ਲਿਆ ਜਾਂਦਾ ਹੈਗਾ। ਜੇਕਰ ਮੈਂ ਆਪਦੇ ਪਿੰਡ ਦੀ ਗੱਲ ਕਰਾਂ ਤੇ ਮੇਰਾ ਪਿੰਡ ਵੀ ਹੈ ਜਿਹੜਾ ਸਿਰਫ ਇੱਕ ਵਾਰੀ ਹੈ 70 ਸਾਲਾਂ ਦੇ ਵਿੱਚ ਰਿਜ਼ਰਵ ਹੋਇਆ ਤੇ ਇਸ ਵਾਰ ਫੇਰ ਆ ਜਿਹੜਾ ਸਾਡਾ ਪਿੰਡ ਜਨਰਲ ਦੇ ਵਿੱਚ ਆ। ਪਿਛਲੇ ਦਿਨੀਂ ਅਸੀਂ ਇੱਕ ਸਟੋਰੀ ਕਰਕੇ ਆਏ ਆ, ਉੱਥੇ ਵੀ ਆ ਜਿਹੜਾ ਰਾਜੇਆਣੇ ਪਿੰਡ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਾਡੇ ਆ ਜਿਹੜੀ ਪਿੰਡ ਦੇ ਵਿੱਚ 2300-2400 ਦੇ ਕਰੀਬ ਵੋਟ ਆ ਤੇ 2300-2400 ਦੇ ਵਿੱਚੋਂ ਆ ਜਿਹੜਾ ਐਸਸੀ ਭਾਈਚਾਰੇ ਦੀਆਂ ਜਿਹੜੀਆਂ 1700-1800 ਦੇ ਕਰੀਬ ਆ ਜਿਹੜੀਆਂ ਵੋਟਾਂ ਹੈਗੀਆਂ। ਪਰ ਹਰ ਵਾਰ ਆ ਜਿਹੜਾ ਜੋ ਸਰਪੰਚ ਹੈਗਾ ਉਹਨਾਂ ਨੂੰ ਜਨਰਲ ਭਾਈਚਾਰੇ ਦੇ ਵਿੱਚੋਂ ਬਣਾਉਣਾ ਪੈਂਦਾ ਹੈਗਾ। ਇਸ ਕਰਕੇ ਕਿਤੇ ਨਾ ਕਿਤੇ ਸਾਡੇ ਲੋਕਾਂ ਦੀ ਚੇਤਨਤਾ ਦਾ ਇਹ ਵੀ ਹਿੱਸਾ ਨਹੀਂ ਬਣਾਇਆ ਗਿਆ ਗਾ ਕਿ ਸੀਟ ਭਾਵੇਂ ਜਨਰਲ ਹੋਵੇ, ਉੱਥੇ ਐਸਸੀ ਬੰਦਾ ਜਿਹੜਾ ਉਹ ਖੜ੍ਹ ਸਕਦਾ ਹੈਗਾ। ਪਰ ਹੁਣ ਕਾਫੀ ਲੋਕਾਂ ਦਾ ਚੇਤਨਤਾ ਦਾ ਪੱਧਰ ਉੱਪਰ ਉੱਠਿਆ ਹੈਗਾ ਤੇ ਉਹਨਾਂ ਨੂੰ ਆ ਜਿਹੜੀ ਆਪਦੇ ਹੱਕਾਂ ਪ੍ਰਤੀ ਆ ਜਾਣਕਾਰੀ ਹਾਸਲ ਹੋ ਰਹੀ ਆ ਤੇ ਹੌਲੀ ਹੌਲੀ ਉਹਨਾਂ ਨੂੰ ਆ ਜਿਹੜਾ ਪਤਾ ਲੱਗ ਰਿਹਾ ਹੈਗਾ। ਇੱਕ ਗੱਲ ਹੋਰ ਵੀ ਦੇਖਣ ਨੂੰ ਸਾਹਮਣੇ ਆ ਰਹੀ ਹੈਗੀ ਆ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਪਿੰਡਾਂ ਦੇ ਵਿੱਚੋਂ ਬਹੁਤ ਸਾਰੇ ਵਾਰਡ ਆ ਜਿਹੜੇ ਉਹਨਾਂ ਦੇ ਵਿੱਚ ਔਰਤ ਰਿਜ਼ਰਵ ਹੁੰਦੀ ਹੈ ਜਾਂ ਸਰਪੰਚਣੀ ਵੀ ਰਿਜ਼ਰਵ ਹੁੰਦੀ ਆ, ਸਰਪੰਚੀ ਦੀ ਚੋਣ ਵੀ ਆ ਜਿਹੜੀ ਔਰਤਾਂ ਦੇ ਲਈ ਰਿਜ਼ਰਵ ਹੁੰਦੀ ਹੈਗੀ ਆ। ਪਰ ਤੁਹਾਨੂੰ ਦੱਸ ਦਈਏ ਕਿ ਵੱਡੇ ਪੱਧਰ ਦੇ ਉੱਤੇ ਉੱਥੇ ਜੋ ਗੱਲਬਾਤ ਇੱਕ ਔਰਤ ਨੇ ਕਰਨੀ ਹੁੰਦੀ ਆ, ਸਿਰਫ ਉਸ ਦਾ ਜਿਹੜਾ ਨਾਂ ਵਰਤਿਆ ਜਾਂਦਾ ਹੈਗਾ। ਇੱਥੋਂ ਤੀਕ ਕਿ ਜਦੋਂ ਚੋਣ ਹੋਣੀ ਹੁੰਦੀ ਆ ਜਾਂ ਹਾਰ ਪਵਾਉਣੇ ਹੁੰਦੇ ਆ, ਤੇ ਉਸ ਚੋਣ ਜਾਂ ਹਾਰ ਦੇ ਵਿੱਚ ਆ ਜਿਹੜਾ ਅਕਸਰ ਜੇ ਔਰਤ ਦਾ ਜਿਹੜਾ ਪਤੀ ਆ ਜਿਹੜਾ ਸਾਨੂੰ ਅੱਗੇ ਦਿਖਦਾ ਹੈਗਾ। ਕਈ ਥਾਵਾਂ ਦੇ ਉੱਤੇ ਪਿਛਲੇ ਸਮੇਂ ਦੇ ਦੌਰਾਨ ਬਹੁਤ ਸਾਰੇ ਚੈਨਲਾਂ ਨੇ ਜਿਹੜੀਆਂ ਸਟੋਰੀਆਂ ਕੀਤੀਆਂ ਤੇ ਉਹਨਾਂ ਸਟੋਰੀਆਂ ਦੇ ਵਿੱਚ ਚੰਗੇ ਚੰਗੇ ਨਾਮੀ ਸਰਪੰਚ ਆ ਜਿਹੜੇ ਉਹ ਦਿਖਾਏ ਗਏ, ਜਿਨ੍ਹਾਂ ਨੂੰ ਇਸ ਰੂਪ ਦੇ ਵਿੱਚ ਪੇਸ਼ ਕੀਤਾ ਗਿਆ ਕਿ ਉਹਨਾਂ ਨੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਕੀਤਾ। ਤੇ ਪਰ ਉਹਨਾਂ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਜੇਕਰ ਸਟੋਰੀਆਂ ਦੇਖਣੀਆਂ ਹੋਣ, ਉਹ ਜਿਹੜੇ ਬੰਦਿਆਂ ਦੀਆਂ ਇੰਟਰਵਿਊਆਂ ਕੀਤੀਆਂ ਗਈਆਂ, ਉਹ ਬੰਦੇ ਖੁਦ ਸਰਪੰਚ ਨਾ ਹੋ ਕੇ ਜੋ ਸਰਪੰਚੀ ਅਫੀਸ਼ੀਅਲੀ ਤੌਰ ਦੇ ਉੱਤੇ ਸੀਗੀ, ਉਹ ਔਰਤਾਂ ਦੇ ਹੱਥ ਦੇ ਵਿੱਚ ਸੀ। ਮਤਲਬ ਔਰਤਾਂ ਜਿਹੜੀਆਂ, ਭਾਵੇਂ ਸੰਵਿਧਾਨ ਨੇ ਉਹਨਾਂ ਨੂੰ ਇਹ ਅਹੁਦਾ ਦਿੱਤਾ ਹੈਗਾ, ਪਰ ਹਾਲ ਤੀਕ ਵੀ ਆ ਜਿਹੜਾ ਉਹਨਾਂ ਨੂੰ ਰਿਜ਼ਰਵੇਸ਼ਨ ਜਾਂ ਅਹੁਦਾ ਮਿਲਣ ਦੇ ਬਾਵਜੂਦ ਵੀ ਆ ਜਿਹੜਾ ਉਹ ਜੋ ਚੌਧਰ ਹੈਗੀ, ਉਹ ਹਾਲ ਤੀਕ ਵੀ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਆ। ਇਸ ਬਾਰੇ ਵੀ ਕਿਤੇ ਨਾ ਕਿਤੇ ਆ ਜਿਹੜਾ ਸਾਡੇ ਲੋਕਾਂ ਨੂੰ ਸੋਚਣਾ ਬਣਦਾ ਹੈਗਾ, ਕਿਉਂਕਿ ਹਜੇ ਵੀ ਬਹੁਤ ਸਾਰੇ ਲੋਕ ਆ ਜਿਹੜੇ ਉਹ ਆਪਣੀਆਂ ਪਤਨੀਆਂ ਨੂੰ ਇਲੈਕਸ਼ਨ ਦੇ ਵਿੱਚ ਉਠਾਉਂਦੇ ਤਾਂ ਹੈਗੇ ਆ, ਪਰ ਵੱਡੇ ਪੱਧਰ ਦੇ ਉੱਤੇ ਉਹਨਾਂ ਨੇ ਜੋ ਫੈਸਲੇ ਲੈਣੇ ਹੁੰਦੇ ਆ ਜਾਂ ਬਾਹਰ ਅੰਦਰ ਜਾਣਾ ਹੁੰਦਾ, ਇਸ ਸੰਬੰਧੀ ਆ ਜਿਹੜਾ ਇੱਥੋਂ ਤੀਕ ਕਿ ਉਹਨਾਂ ਦੀ ਫੋਟੋ ਵੀ ਆ ਜਿਹੜੀ ਆਮ ਲੋਕਾਂ ਦੇ ਵਿੱਚ ਨਸ਼ਰ ਨਹੀਂ ਕੀਤੀ ਜਾਂਦੀ ਗੀ, ਤੇ ਉਸ ਦੀ ਥਾਂ ਦੇ ਉੱਤੇ ਜੋ ਚੌਧਰ ਝਾੜਦਾ ਫਿਰਦਾ ਰਹਿੰਦਾ, ਉਹ ਇੱਕ ਬੰਦਾ ਹੁੰਦਾ ਹੈਗਾ। ਬਾਕੀ ਇਹ ਵੀ ਹੈਗਾ ਕਿ ਇਹਨਾਂ ਚੋਣਾਂ ਦੇ ਦੌਰਾਨ ਵੱਡੇ ਪੱਧਰ ਦੇ ਉੱਤੇ ਜੋ ਸਰਬਸੰਮਤੀਆਂ ਹੋ ਰਹੀਆਂ, ਉਹ ਸਰਬਸੰਮਤੀਆਂ ਵੀ ਆ ਜਿਹੜੀਆਂ ਉਹ ਕੁਛ ਕੁ ਚੌਧਰੀਆਂ ਦੀਆਂ ਹੋ ਰਹੀਆਂ ਹੈਗੀਆਂ, ਤੇ ਆਮ ਲੋਕਾਂ ਦਾ ਜਿਹੜਾ ਉਸ ਸਰਬਸੰਮਤੀ ਦੇ ਵਿੱਚ ਆ ਜਿਹੜਾ ਕੋਈ ਵੀ ਹੱਥ ਨਹੀਂ ਹੁੰਦਾ ਹੈਗਾ। ਤੇ ਸਰਪੰਚੀ ਦੇ ਲਈ ਸਾਡੇ ਪੰਜਾਬ ਦੇ ਵਿੱਚ ਕਾਫੀ ਕੁਛ ਹੁੰਦਾ। ਖਬਰਾਂ ਇਹ ਵੀ ਆ ਰਹੀਆਂ ਕਿ ਕਾਫੀ ਸਾਰੇ ਥਾਵਾਂ ਦੇ ਉੱਤੇ ਜਿਹੜੀਆਂ ਗੋਲੀਆਂ ਵੀ ਚੱਲੀਆਂ, ਜਾਂ ਪਿਛਲੇ ਦਿਨੀਂ ਇੱਕ ਇਹ ਟ੍ਰੈਂਡ ਵੀ ਆ ਜਿਹੜਾ ਦੁਬਾਰਾ ਤੋਂ ਫੇਰ ਸੈੱਟ ਹੋ ਗਿਆ ਹੈਗਾ ਕਿ 2 ਕਰੋੜ ਤੀਕ ਦੀ ਆ ਜਿਹੜੀ ਪਿੰਡ ਗੁਰਦਾਸਪੁਰ ਦਾ ਇੱਕ ਪਿੰਡ ਆ ਹਰਦਾਰਪੁਰ, ਉੱਥੇ ਆ ਜਿਹੜਾ 2 ਕਰੋੜ ਤੱਕ ਦੀ ਆ ਜਿਹੜੀ ਉਹ ਬੋਲੀ ਲੱਗੀ ਹੈਗੀ ਆ। ਤੇ ਇਸ ਤਰੀਕੇ ਦੇ ਨਾਲ ਆ ਜਿਹੜੇ ਨਵੇਂ ਤੋਂ ਨਵੇਂ ਟ੍ਰੈਂਡ ਆ ਜਿਹੜੇ ਪੰਚਾਇਤੀ ਚੋਣਾਂ ਦੇ ਦੌਰਾਨ ਸੈੱਟ ਹੋ ਰਹੇ ਆ। ਪਰ ਜਿੱਥੇ ਵੱਡੇ ਪੱਧਰ ਦੇ ਉੱਤੇ ਇਲੈਕਸ਼ਨ ਕਮਿਸ਼ਨ ਨੂੰ ਇਸ ਦੇ ਉੱਤੇ ਸਟੈਂਡ ਲੈਣਾ ਚਾਹੀਦਾ ਸੀਗਾ, ਉਹ ਹਾਲ ਤੱਕ ਕੋਈ ਵੀ ਕਾਰਵਾਈ ਹੈ ਜਿਹੜੀ ਸਾਨੂੰ ਸਾਹਮਣੇ ਕੀਤੀ ਹੋਈ ਨਜ਼ਰ ਨਹੀਂ ਆ ਰਹੀ ਗੀ। ਕਿਤੇ ਨਾ ਕਿਤੇ ਇਹਨਾਂ ਪੰਚਾਇਤੀ ਚੋਣਾਂ ਦੇ ਦੌਰਾਨ ਵੀ ਆ ਜਿਹੜਾ ਜੋ ਹੱਕ ਆਮ ਲੋਕਾਂ ਨੂੰ ਮਿਲਣਾ ਚਾਹੀਦਾ, ਜੋ ਐਸਸੀ ਰਿਜ਼ਰਵ ਸੀਟਾਂ ਵੀ ਆ, ਉਹ ਵੀ ਆ ਜਿਹੜੀਆਂ ਧੱਕੇ ਨਾਲ ਕਈ ਵਾਰੀ ਕਈ ਥਾਵਾਂ ਦੇ ਉੱਤੇ ਜਨਰਲ ਕਰਾਈਆਂ ਜਾ ਰਹੀਆਂ। ਐਸਸੀ ਭਾਈਚਾਰੇ ਦਾ ਇਹਨਾਂ ਚੋਣਾਂ ਦੇ ਦੌਰਾਨ ਵੀ ਹੱਕ ਮਾਰਿਆ ਜਾ ਰਿਹਾ। ਇਸ ਵੀਡੀਓ ਬਣਾਉਣ ਦਾ ਮਕਸਦ ਸਿਰਫ ਤੇ ਸਿਰਫ ਇਹ ਹੈਗਾ ਕਿ ਵੱਡੇ ਪੱਧਰ ਦੇ ਉੱਤੇ ਦਲਿਤ ਭਾਈਚਾਰਾ ਜੋ ਦਬਾਇਆ ਹੋਇਆ ਤੇ ਵੱਡੇ ਪੱਧਰ ਦੇ ਉੱਤੇ ਔਰਤਾਂ ਹੈਗੀਆਂ, ਉਹ ਕਿਤੇ ਨਾ ਕਿਤੇ ਆਪਦੇ ਹੱਕ ਦੀ ਗੱਲਬਾਤ ਕਰਨ, ਜਿੱਥੇ ਉਹਨਾਂ ਦਾ ਖੜ੍ਹਨਾ ਬਣਦਾ ਹੈਗਾ ਉੱਥੇ ਖੜ੍ਹਨ। ਸਿਰਫ ਇੰਨਾ ਕੁ ਸੁਨੇਹਾ ਹੈਗਾ ਇਹ ਸਾਡੇ ਚੈਨਲ ਵੱਲੋਂ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।